ਇੱਕ ਕਹਾਵਤ ਹੈ ਕਿ ਜੋ ਦੂਸਰਿਆਂ ਲਈ ਟੋਏ ਪੱਟਦਾ ਹੈ, ਉਹ ਇੱਕ ਨਾ ਇੱਕ ਦਿਨ ਖੁਦ ਉਸ ਟੋਏ ਦੇ ਵਿੱਚ ਡਿੱਗ ਪੈਂਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਉੱਪਰ ਇਹ ਜੋ ਕਹਾਵਤ ਹੈ ਬਿਲਕੁਲ ਫਿੱਟ ਬੈਠਦੀ ਹੈ। ਇਸ ਵਿੱਚ ਇੱਕ ਔਰਤ ਦੀ ਮੌਤ ਹੁੰਦੀ ਹੈ ਤੇ ਜਦੋਂ ਫਿਰ ਸਾਰੀ ਕਹਾਣੀ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ ਤਾਂ ਲੋਕ ਇਹੀ ਗੱਲ ਕਹਿੰਦੇ ਨੇ ਕਿ ਜੋ ਕੋਈ ਦੂਸਰਿਆਂ ਲਈ ਟੋਏ ਪੱਟਦਾ ਹੈ, ਇੱਕ ਨਾ ਇੱਕ ਦਿਨ ਖੁਦ ਉਹ ਉਸ ਟੋਏ ਦੇ ਵਿੱਚ ਡਿੱਗਦਾ ਹੀ ਡਿੱਗਦਾ ਹੈ। ਇਹ ਗੱਲ ਇਸ ਘਟਨਾ ਨੇ ਪ੍ਰੂਵ ਕਰ ਦਿੱਤੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ bawavicky। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਕਾਨਪੁਰ, ਇਸ ਦਾ ਥਾਣਾ ਨਵਾਬਗੰਜ, ਨਵਾਬਗੰਜ ਥਾਣੇ ਦੇ ਅਧੀਨ ਪੈਂਦਾ ਪਿੰਡ ਗੈਗ ਬੈਰਾਜ। ਇੱਥੋਂ ਦਾ ਰਹਿਣ ਵਾਲਾ ਸੁਰੇਸ਼ ਪੰਤਾਲੀ ਸਾਲਾ, ਇਸ ਦੀ ਪਤਨੀ ਪ੍ਰੀਤੀ ਪੱਚੀ ਸਾਲਾ। ਪ੍ਰੀਤੀ ਨਾਲ ਸੁਰੇਸ਼ ਦਾ ਵਿਆਹ ਲਗਭਗ ਤਿੰਨ ਸਾਲ ਪਹਿਲਾਂ ਹੋਇਆ ਸੀ। ਸੁਰੇਸ਼ ਦੇ ਕੋਲ ਚੰਗੀ ਪ੍ਰਾਪਰਟੀ ਸੀ ਤੇ ਪੈਸਾ ਵੀ ਵਧੀਆ ਸੀ। ਪ੍ਰੀਤੀ ਦਾ ਵੀ ਪਹਿਲਾਂ ਵਿਆਹ ਹੋਇਆ ਹੁੰਦਾ ਹੈ, ਉਸ ਦਾ ਪਤੀ ਉਸ ਨੂੰ ਤਲਾਕ ਦੇ ਦਿੰਦਾ ਤੇ ਇੱਧਰ ਜੋ ਸੁਰੇਸ਼ ਹੁੰਦਾ ਹੈ ਉਸ ਦਾ ਵੀ ਆਪਣੀ ਪਤਨੀ ਨਾਲੋਂ ਤਲਾਕ ਹੋ ਜਾਂਦਾ। ਇਸ ਕਰਕੇ ਜੋ ਪ੍ਰੀਤੀ ਦਾ ਵਿਆਹ ਸੁਰੇਸ਼ ਦੇ ਨਾਲ ਕਰ ਦਿੱਤਾ ਜਾਂਦਾ ਹੈ। ਸਭ ਕੁਝ ਬੜਾ ਵਧੀਆ ਚੱਲਦਾ ਹੁੰਦਾ ਹੈ। ਬਾਈ ਜੂਨ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਬਾਈ ਜੂਨ ਦੋ ਹਜ਼ਾਰ ਪੱਚੀ ਨੂੰ ਸ਼ਾਮ ਵੇਲੇ ਜੋ ਸੁਰੇਸ਼ ਹੁੰਦਾ ਉਹ ਆਪਣੀ ਪਤਨੀ ਪ੍ਰੀਤੀ ਨੂੰ ਗੋਦੀ ਦੇ ਵਿੱਚ ਚੱਕ ਕੇ ਘਰੋਂ ਬਾਹਰ ਨਿਕਲਦਾ ਹੈ ਤੇ ਉੱਚੀ ਉੱਚੀ ਰੌਲਾ ਪਾਉਂਦਾ ਕਿ ਕੋਈ ਗੱਡੀ ਲੈ ਕੇ ਆਓ, ਇਸ ਨੂੰ ਹਸਪੀਟਲ ਲੈ ਕੇ ਜਾਣਾ, ਕਿਉਂਕਿ ਪ੍ਰੀਤੀ ਦੇ ਮੂੰਹ ਦੇ ਵਿੱਚੋਂ ਝੱਗ ਆ ਰਹੀ ਸੀ। ਹੁਣ ਪ੍ਰੀਤੀ ਨੂੰ ਜੋ ਸੁਰੇਸ਼ ਦਾ ਭਰਾ ਹੁੰਦਾ ਉਹ ਮੋਟਰਸਾਈਕਲ ਲੈ ਕੇ ਆਉਂਦਾ, ਮੋਟਰਸਾਈਕਲ ਦੇ ਉੱਤੇ ਹੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਇੱਥੇ ਇਸ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ, ਪੁਲਿਸ ਨੂੰ ਵੀ ਕਾਲ ਕੀਤੀ ਜਾਂਦੀ ਹੈ। ਪ੍ਰੀਤੀ ਦੀ ਮੌਤ ਹੋ ਜਾਂਦੀ ਹੈ, ਮੌਕੇ ਤੇ ਪੁਲਿਸ ਆ ਜਾਂਦੀ ਹੈ। ਤਾਂ ਹੁਣ ਜੋ ਸੁਰੇਸ਼ ਹੁੰਦਾ ਹੈ ਉਹ ਡਾਕਟਰਾਂ ਨੂੰ ਪੁੱਛਦਾ ਕਿ ਆਖਰ ਕੀ ਗੱਲ ਹੋਈ, ਪ੍ਰੀਤੀ ਨੂੰ ਕੀ ਹੋ ਗਿਆ? ਤਾਂ ਡਾਕਟਰ ਕਹਿੰਦੇ ਨੇ ਕਿ ਇਸ ਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਹੈ ਜਿਸ ਕਾਰਨ ਇਸ ਦੀ ਮੌਤ ਹੋਈ ਹੈ। ਹੁਣ ਜੋ ਡਾਕਟਰ ਹੁੰਦੇ ਨੇ ਉਹ ਸੁਰੇਸ਼ ਨੂੰ ਪੁੱਛਦਾ ਕਿ ਤੂੰ ਕੀ ਦਿੱਤਾ ਇਸ ਨੂੰ? ਤਾਂ ਉਹ ਕਹਿੰਦਾ ਕਿ ਮੈਂ ਤਾਂ ਕੁਝ ਨਹੀਂ ਦਿੱਤਾ। ਪੁਲਿਸ ਵੀ ਸੁਰੇਸ਼ ਉੱਤੇ ਸ਼ੱਕ ਕਰਦੀ ਹੈ ਕਿ ਤੂੰ ਹੀ ਇਸ ਨੂੰ ਕੁਝ ਦਿੱਤਾ ਹੋਵੇਗਾ, ਜ਼ਹਿਰੀਲੀ ਚੀਜ਼ ਦਿੱਤੀ ਹੋਵੇਗੀ ਜਿਸ ਕਾਰਨ ਇਸ ਦੀ ਮੌਤ ਹੋ ਗਈ। ਪਰ ਸੁਰੇਸ਼ ਕਹਿੰਦਾ ਕਿ ਐਦਾਂ ਦਾ ਕੁਝ ਵੀ ਨਹੀਂ, ਮੈਂ ਇਸ ਨੂੰ ਕੁਝ ਨਹੀਂ ਦਿੱਤਾ, ਸਗੋਂ ਇਸ ਨੇ ਤਾਂ ਕੋਲਡ ਡਰਿੰਕ ਪੀਤਾ ਸੀ ਜਿਸ ਕਾਰਨ ਇਸ ਦੀ ਮੌਤ ਹੋ ਗਈ।
ਜੋ ਪ੍ਰੀਤੀ ਦੇ ਪਰਿਵਾਰ ਵਾਲੇ ਹੁੰਦੇ ਨੇ, ਉਹ ਵੀ ਸੁਰੇਸ਼ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਇਸ ਨੇ ਦਹੇਜ ਦੇ ਲਾਲਚ ਦੇ ਵਿੱਚ ਸਾਡੀ ਕੁੜੀ ਨੂੰ ਮਾਰ ਦਿੱਤਾ। ਪਰ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਛਾਣਬੀਨ ਕਰਦੀ ਹੈ, ਪੁੱਛਗਿੱਛ ਕਰਦੀ ਹੈ। ਤਾਂ ਹੁਣ ਜੋ ਸੁਰੇਸ਼ ਹੁੰਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਕਿ ਸਿੱਧਾ ਸਿੱਧਾ ਸ਼ੱਕ ਤੇਰੇ ਤੇ ਹੈ ਕਿ ਤੂੰ ਆਪਣੀ ਪਤਨੀ ਨੂੰ ਮਾਰਿਆਗਾ। ਹੁਣ ਸੁਰੇਸ਼ ਕਹਿੰਦਾ ਕਿ ਮੇਰੇ ਕੋਲ ਸਬੂਤ ਹੈ ਕਿ ਮੈਂ ਆਪਣੀ ਪਤਨੀ ਨੂੰ ਨਹੀਂ ਮਾਰਿਆ, ਸਗੋਂ ਪਤਨੀ ਮੈਨੂੰ ਮਾਰਨ ਨੂੰ ਫਿਰਦੀ ਸੀ। ਤਾਂ ਸੁਰੇਸ਼ ਦੱਸਦਾ ਕਿ ਮੇਰਾ ਪ੍ਰੀਤੀ ਦੇ ਨਾਲ ਵਿਆਹ ਹੋਇਆ, ਸਭ ਕੁਝ ਬੜਾ ਵਧੀਆ ਚੱਲਦਾ ਸੀ। ਸੁਰੇਸ਼ ਦੇ ਉੱਤੇ ਲਗਭਗ ਚਾਰ ਮਹੀਨੇ ਪਹਿਲਾਂ ਬਲਾਤਕਾਰ ਦਾ ਆਰੋਪ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਨੂੰ ਜੇਲ੍ਹ ਜਾਣਾ ਪੈਂਦਾ ਹੈ। ਦੋ ਮਹੀਨਿਆਂ ਬਾਅਦ ਇਸ ਦੀ ਜ਼ਮਾਨਤ ਹੋ ਜਾਂਦੀ ਹੈ। ਜ਼ਮਾਨਤ ਤੋਂ ਬਾਅਦ ਜਦੋਂ ਸੁਰੇਸ਼ ਘਰ ਆਉਂਦਾ ਹੈ ਤਾਂ ਉਹ ਦੇਖਦਾ ਕਿ ਪ੍ਰੀਤੀ ਦੇ ਵਿਹਾਰ ਦੇ ਵਿੱਚ ਬੜਾ ਜ਼ਿਆਦਾ ਫਰਕ ਪੈ ਚੁੱਕਿਆ ਸੀ। ਉਹ ਉਸ ਤਰ੍ਹਾਂ ਸੁਰੇਸ਼ ਦੇ ਨਾਲ ਗੱਲ ਨਹੀਂ ਕਰਦੀ ਸੀ ਜਿਸ ਤਰ੍ਹਾਂ ਪਹਿਲਾਂ ਕਰਦੀ ਸੀ। ਤਾਂ ਸੁਰੇਸ਼ ਨੂੰ ਸ਼ੱਕ ਹੁੰਦਾ ਕਿ ਜ਼ਰੂਰ ਕੋਈ ਗੜਬੜ ਹੈ। ਸੁਰੇਸ਼ ਹੁਣ ਪ੍ਰੀਤੀ ਦੇ ਉੱਤੇ ਨਿਗਾਹ ਰੱਖਦਾ ਹੈ ਤਾਂ ਸੁਰੇਸ਼ ਨੂੰ ਪਤਾ ਲੱਗਦਾ ਕਿ ਇਹ ਤਾਂ ਕਿਸੇ ਮੁੰਡੇ ਦੇ ਨਾਲ ਗੱਲਾਂ ਕਰਦੀ ਹੈ। ਸੁਰੇਸ਼ ਫਿਰ ਪ੍ਰੀਤੀ ਦਾ ਫੋਨ ਚੈੱਕ ਕਰਦਾ ਹੈ, ਉਸ ਵਿੱਚ ਨੰਬਰ ਦੇਖਦਾ ਹੈ ਤਾਂ ਸੁਰੇਸ਼ ਹੈਰਾਨ ਹੋ ਜਾਂਦਾ ਹੈ, ਕਿਉਂਕਿ ਜੋ ਪ੍ਰੀਤੀ ਸੀ ਉਹ ਸੁਰੇਸ਼ ਦੇ ਭਤੀਜੇ ਦੇ ਨਾਲ ਹੀ ਗੱਲਾਂ ਕਰਦੀ ਸੀ, ਉਸ ਦੇ ਨਾਲ ਹੀ ਇਸ ਦਾ ਪ੍ਰੇਮ ਪ੍ਰਸੰਗ ਚੱਲਦਾ ਸੀ। ਹੁਣ ਸੁਰੇਸ਼ ਇਸ ਉੱਪਰ ਹੋਰ ਨਿਗਾਹ ਰੱਖਦਾ ਹੈ। ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਜੋ ਪ੍ਰੀਤੀ ਹੁੰਦੀ ਹੈ ਉਹ ਸੁਰੇਸ਼ ਨੂੰ ਕਹਿੰਦੀ ਹੈ ਕਿ ਆਪਾਂ ਬਾਜ਼ਾਰ ਚੱਲ ਕੇ ਆਉਣਾ, ਮੈਂ ਸ਼ਾਪਿੰਗ ਕਰਨੀ ਹੈ। ਤਾਂ ਉਹ ਸੁਰੇਸ਼ ਨੂੰ ਆਪਣੇ ਨਾਲ ਬਾਜ਼ਾਰ ਲੈ ਜਾਂਦੀ ਹੈ ਤੇ ਇੱਥੇ ਸੁਰੇਸ਼ ਨੂੰ ਖੜਾ ਕਰਕੇ ਕਹਿੰਦੀ ਹੈ ਕਿ ਮੈਂ ਇੱਕ ਮਿੰਟ ਆਈ। ਪਰ ਸੁਰੇਸ਼ ਦੀ ਤਾਂ ਪੂਰੀ ਨਿਗਾਹ ਪ੍ਰੀਤੀ ਦੇ ਉੱਤੇ ਸੀ, ਕਿਉਂਕਿ ਉਸ ਨੂੰ ਸ਼ੱਕ ਸੀ ਕਿ ਇਹ ਕੋਈ ਨਾ ਕੋਈ ਗੜਬੜ ਜ਼ਰੂਰ ਕਰੇਗੀ, ਕਿਉਂਕਿ ਜੋ ਸੁਰੇਸ਼ ਦਾ ਭਤੀਜਾ ਸੀ ਉਹ ਛੋਟੀ ਉਮਰ ਦਾ ਸੀ। ਸੁਰੇਸ਼ ਅਤੇ ਪ੍ਰੀਤੀ ਦੇ ਵਿੱਚ ਬੜਾ ਜ਼ਿਆਦਾ ਫਰਕ ਸੀ ਉਮਰ ਦਾ, ਲਗਭਗ ਵੀਹ ਸਾਲਾਂ ਦਾ। ਤਾਂ ਸੁਰੇਸ਼ ਨੂੰ ਲੱਗਿਆ ਕਿ ਇਹ ਮੇਰੇ ਨਾਲ ਗਲਤ ਕਰ ਸਕਦੀ ਹੈ। ਤਾਂ ਹੁਣ ਜਦੋਂ ਸੁਰੇਸ਼ ਨੂੰ ਪ੍ਰੀਤੀ ਖੜਾ ਕੇ ਜਾਂਦੀ ਹੈ ਤਾਂ ਸੁਰੇਸ਼ ਪ੍ਰੀਤੀ ਦਾ ਪਿੱਛਾ ਕਰਦਾ, ਉਸ ਤੇ ਨਿਗਾਹ ਰੱਖਦਾ। ਤਾਂ ਪ੍ਰੀਤੀ ਸੁਰੇਸ਼ ਦੇ ਭਤੀਜੇ ਨੂੰ ਮਿਲਦੀ ਹੈ ਤੇ ਭਤੀਜਾ ਉਸ ਨੂੰ ਇੱਕ ਪੁੜੀ ਦਿੰਦਾ ਹੈ ਤੇ ਉਸ ਤੋਂ ਬਾਅਦ ਪ੍ਰੀਤੀ ਸੁਰੇਸ਼ ਦੇ ਕੋਲ ਆ ਜਾਂਦੀ ਹੈ। ਪਰ ਸੁਰੇਸ਼ ਨੂੰ ਸ਼ੱਕ ਹੋ ਜਾਂਦਾ ਹੈ ਕਿ ਜ਼ਰੂਰ ਇਸ ਦੇ ਵਿੱਚ ਇਸ ਨੇ ਕੋਈ ਐਦਾਂ ਦੀ ਦਵਾਈ ਦਿੱਤੀ ਹੋਊ ਜਾਂ ਕੋਈ ਜ਼ਹਿਰ ਵਗੈਰਾ ਦਿੱਤੀ ਹੋਊ, ਇਹ ਮੈਨੂੰ ਮਾਰਨ ਨੂੰ ਫਿਰਦੇ ਨੇ। ਕਿਉਂਕਿ ਜੋ ਸੁਰੇਸ਼ ਦਾ ਭਤੀਜਾ ਸੀ ਉਹ ਮੈਡੀਕਲ ਸਟੋਰ ਤੇ ਲੱਗਿਆ ਹੋਇਆ ਸੀ। ਸੁਰੇਸ਼ ਨੂੰ ਪੂਰਾ ਪੂਰਾ ਸ਼ੱਕ ਹੋ ਜਾਂਦਾ ਹੈ। ਹੁਣ ਪ੍ਰੀਤੀ ਦੇ ਉੱਤੇ ਸੁਰੇਸ਼ ਪੂਰਾ ਧਿਆਨ ਰੱਖਦਾ ਹੈ। ਜਦੋਂ ਖਾਣਾ ਖਾਣਾ ਹੁੰਦਾ ਸੀ, ਪਹਿਲਾਂ ਪ੍ਰੀਤੀ ਖਾਂਦੀ ਸੀ, ਉਸ ਤੋਂ ਬਾਅਦ ਸੁਰੇਸ਼ ਖਾਂਦਾ ਸੀ, ਪਰ ਸੁਰੇਸ਼ ਨੇ ਉਸ ਨੂੰ ਬਿਲਕੁਲ ਵੀ ਸ਼ੱਕ ਨਹੀਂ ਹੋਣ ਦਿੱਤਾ। ਉਸ ਤੋਂ ਬਾਅਦ ਸੁਰੇਸ਼ ਪ੍ਰੀਤੀ ਦੇ ਫੋਨ ਨੂੰ ਚੈੱਕ ਕਰਦਾ ਹੈ। ਇਸ ਨੂੰ ਮੌਕਾ ਮਿਲ ਜਾਂਦਾ ਉਸ ਦਾ ਫੋਨ ਚੈੱਕ ਕਰਨ ਨੂੰ। ਫੋਨ ਦੇ ਵਿੱਚ ਇਤਰਾਜ਼ਯੋਗ ਵੀਡੀਓ ਸੁਰੇਸ਼ ਦੇ ਭਤੀਜੇ ਦੇ ਨਾਲ ਪ੍ਰੀਤੀ ਦੀਆਂ ਹੁੰਦੀਆਂ, ਫੋਟੋਆਂ ਹੁੰਦੀਆਂ ਤੇ ਉਸ ਵਿੱਚ ਵੌਇਸ ਮੈਸੇਜ ਵੀ ਸੁਰੇਸ਼ ਨੂੰ ਮਿਲਦਾ, ਜਿਸ ਵਿੱਚ ਪ੍ਰੀਤੀ ਨੇ ਕਿਹਾ ਸੀ ਕਿ ਇਹ ਜੋ ਜ਼ਹਿਰ ਹੈ ਇਹ ਕਿਸ ਤਰ੍ਹਾਂ ਦੇਣੀ ਹੈ, ਕਿਸ ਵਿੱਚ ਦੇਣੀ ਹੈ। ਤਾਂ ਅੱਗੋਂ ਭਤੀਜੇ ਦਾ ਵੀ ਵੌਇਸ ਮੈਸੇਜ ਆਇਆ ਹੋਇਆ ਸੀ ਕਿ ਇਹ ਜੋ ਜ਼ਹਿਰ ਹੈ ਇਹ ਕਿਸੇ ਵੀ ਚੀਜ਼ 'ਚ ਮਿਲਾ ਕੇ ਤੂੰ ਇਸ ਨੂੰ ਦੇ ਦੇਵੀਂ, ਇਸ ਨਾਲ ਇਸ ਦੀ ਮੌਤ ਹੋ ਜਾਏਗੀ। ਸੁਰੇਸ਼ ਦਾ ਜੋ ਸ਼ੱਕ ਸੀ ਉਹ ਤਾਂ ਯਕੀਨ ਵਿੱਚ ਬਦਲ ਗਿਆ ਸੀ। ਹੁਣ ਸੁਰੇਸ਼ ਪੂਰੀ ਨਿਗਾਹ ਰੱਖਣ ਲੱਗ ਗਿਆ ਸੀ ਪ੍ਰੀਤੀ ਦੇ ਉੱਤੇ। ਜੋ ਵੀ ਪ੍ਰੀਤੀ ਉਸ ਨੂੰ ਖਾਣ ਨੂੰ ਦਿੰਦੀ, ਪਹਿਲਾਂ ਜੇ ਪ੍ਰੀਤੀ ਖਾਂਦੀ ਫੇਰ ਹੀ ਸੁਰੇਸ਼ ਉਸ ਚੀਜ਼ ਨੂੰ ਖਾਂਦਾ ਸੀ। ਹੁਣ ਬਾਈ ਜੂਨ ਆ ਜਾਂਦਾ ਹੈ। ਬਾਈ ਜੂਨ ਨੂੰ ਖਾਣਾ ਖਾਣ ਤੋਂ ਬਾਅਦ ਪਹਿਲਾਂ ਪ੍ਰੀਤੀ ਨੇ ਖਾਧਾ ਤੇ ਫਿਰ ਸੁਰੇਸ਼ ਨੇ ਖਾਧਾ, ਕਿਉਂਕਿ ਸੁਰੇਸ਼ ਹੁਣ ਇਸ ਉੱਪਰ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦਾ ਸੀ। ਖਾਣਾ ਖਾਣ ਤੋਂ ਬਾਅਦ ਪ੍ਰੀਤੀ ਦੋ ਗਲਾਸਾਂ ਦੇ ਵਿੱਚ ਕੋਲਡ ਡਰਿੰਕ ਲੈ ਕੇ ਆਉਂਦੀ ਹੈ ਤੇ ਇਹਨੂੰ ਕਹਿੰਦੀ ਹੈ ਕਿ ਤੁਸੀਂ ਪੀ ਲਵੋ। ਤਾਂ ਸੁਰੇਸ਼ ਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਕਿ ਜ਼ਰੂਰ ਕੋਈ ਗੜਬੜ ਕਰੇਗੀ। ਜਦੋਂ ਪ੍ਰੀਤੀ ਥੋੜਾ ਇੱਧਰ ਉੱਧਰ ਹੁੰਦੀ ਹੈ ਤਾਂ ਜੋ ਸੁਰੇਸ਼ ਹੁੰਦਾ ਹੈ ਉਹ ਗਲਾਸ ਬਦਲ ਦਿੰਦਾ ਹੈ। ਪ੍ਰੀਤੀ ਨੂੰ ਆਪਣਾ ਗਲਾਸ ਦੇ ਦਿੰਦਾ ਤੇ ਪ੍ਰੀਤੀ ਵਾਲਾ ਗਲਾਸ ਉਹ ਖੁਦ ਲੈ ਲੈਂਦਾ ਹੈ। ਹੁਣ ਪ੍ਰੀਤੀ ਪਹਿਲਾਂ ਕੋਲਡ ਡਰਿੰਕ ਪੀਂਦੀ ਹੈ ਤੇ ਫਿਰ ਉਸ ਤੋਂ ਬਾਅਦ ਸੁਰੇਸ਼ ਪੀ ਲੈਂਦਾ। ਤਾਂ ਸੁਰੇਸ਼ ਨੂੰ ਲੱਗਦਾ ਕਿ ਸ਼ਾਇਦ ਇਸ ਵਿੱਚ ਕੁਝ ਵੀ ਨਹੀਂ ਸੀ, ਪਰ ਉਸ ਤੋਂ ਬਾਅਦ ਹੀ ਥੋੜਾ ਸਮਾਂ ਬਾਅਦ ਪ੍ਰੀਤੀ ਜ਼ਮੀਨ ਤੇ ਡਿੱਗ ਪੈਂਦੀ ਹੈ। ਉਸ ਦੇ ਮੂੰਹ ਦੇ ਵਿੱਚੋਂ ਝੱਗ ਆਉਣ ਲੱਗਦੀ ਹੈ ਤੇ ਫਿਰ ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਤੇ ਹੁਣ ਪੁਲਿਸ ਸੁਰੇਸ਼ ਨੂੰ ਕਹਿੰਦੀ ਹੈ ਕਿ ਜੇ ਤੂੰ ਇਹ ਗੱਲ ਕਹਿ ਰਿਹਾ, ਜੇ ਸੱਚ ਹੋਈ ਤਾਂ ਤੂੰ ਬਚ ਜਾਏਗਾ, ਨਹੀਂ ਤਾਂ ਤੈਨੂੰ ਸਜ਼ਾ ਹੋ ਸਕਦੀ ਹੈ, ਨਹੀਂ ਤਾਂ ਤੈਨੂੰ ਜੇਲ੍ਹ ਜਾਣਾ ਪਵੇਗਾ। ਹੁਣ ਪ੍ਰੀਤੀ ਦਾ ਫੋਨ ਚੈੱਕ ਕੀਤਾ ਜਾਂਦਾ ਹੈ ਤਾਂ ਜੋ ਗੱਲ ਸੁਰੇਸ਼ ਨੇ ਕਹੀ ਸੀ ਬਿਲਕੁਲ ਉਦਾਂ ਹੀ ਹੁੰਦੀ ਹੈ। ਫੋਨ ਦੇ ਵਿੱਚ ਵਾਇਸ ਮੈਸੇਜ ਵੀ ਹੁੰਦੇ ਨੇ, ਇਤਰਾਜ਼ਯੋਗ ਫੋਟੋਆਂ ਤੇ ਵੀਡੀਓ ਵੀ ਹੁੰਦੀਆਂ ਨੇ ਸੁਰੇਸ਼ ਦੇ ਭਤੀਜੇ ਦੇ ਨਾਲ। ਹੁਣ ਪੁਲਿਸ ਇਸ ਉੱਪਰ ਕੋਈ ਵੀ ਕੇਸ ਦਰਜ ਨਹੀਂ ਕਰਦੀ, ਪਰ ਜੋ ਇਸ ਦਾ ਸਹੁਰਾ ਪਰਿਵਾਰ ਸੀ, ਯਾਨੀ ਪ੍ਰੀਤੀ ਦਾ ਪੇਕਾ ਪਰਿਵਾਰ, ਕਹਿੰਦਾ ਸੀ ਕਿ ਇਸ ਨੇ ਸਾਡੀ ਬੇਟੀ ਨੂੰ ਮਾਰਿਆ, ਪਰ ਪੁਲਿਸ ਕਹਿੰਦੀ ਹੈ ਕਿ ਨਹੀਂ, ਇਸ ਦੇ ਖਿਲਾਫ ਕੋਈ ਵੀ ਸਬੂਤ ਸਾਡੇ ਕੋਲ ਨਹੀਂ, ਜਦਕਿ ਤੁਹਾਡੀ ਬੇਟੀ ਦੇ ਖਿਲਾਫ ਸਬੂਤ ਨੇ ਕਿ ਉਸ ਨੇ ਸੁਰੇਸ਼ ਨੂੰ ਮਾਰਨ ਦੀ ਪਲਾਨਿੰਗ ਕੀਤੀ ਤੇ ਉਸ ਨੇ ਸੁਰੇਸ਼ ਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ, ਪਰ ਜੋ ਸੁਰੇਸ਼ ਸੀ ਉਹ ਆਪਣੀ ਅਕਲਮੰਦੀ ਦੇ ਨਾਲ ਬਚ ਗਿਆ ਤੇ ਜੋ ਪ੍ਰੀਤੀ ਹੁੰਦੀ ਆ ਉਹ ਉਹ ਜ਼ਹਿਰੀਲਾ ਕੋਲਡ ਡਰਿੰਕ ਪੀ ਲੈਂਦੀ ਆ। ਜਾਣੀ ਉਸ ਨੇ ਟੋਇਆ ਪੱਟਿਆ ਸੀ ਸੁਰੇਸ਼ ਲਈ, ਪਰ ਉਹ ਉਸ ਟੋਏ ਦੇ ਵਿੱਚ ਖੁਦ ਡਿੱਗ ਪੈਂਦੀ ਹੈ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਕਿਵੇਂ ਆਪਾਂ ਰੋਜ਼ਾਨਾ ਸੁਣਦੇ ਹਾਂ ਕਿ ਕਦੇ ਤਾਂ ਪਤਨੀ ਪਤੀ ਨੂੰ ਮਾਰ ਦਿੰਦੀ ਹੈ ਤੇ ਕਦੇ ਪਤੀ ਪਤਨੀ ਨੂੰ ਮਾਰ ਦਿੰਦਾ, ਜਾਣੀ ਐਦਾਂ ਦਾ ਕੁਝ ਬਹੁਤ ਜ਼ਿਆਦਾ ਆਪਣੇ ਸਮਾਜ ਦੇ ਵਿੱਚ ਚੱਲ ਰਿਹਾ ਹੈ। ਤੇ ਇੱਥੇ ਵੀ ਪਤਨੀ ਪਤੀ ਨੂੰ ਮਾਰਨਾ ਚਾਹੁੰਦੀ ਸੀ, ਪਰ ਹੋ ਗਿਆ ਉਲਟ। ਪਤਨੀ ਖੁਦ ਆਪਣੇ ਜਾਲ ਦੇ ਵਿੱਚ ਫਸ ਗਈ ਤੇ ਆਪਣੀ ਹੀ ਮੌਤ ਦੀ ਵਜ੍ਹਾ ਬਣ ਗਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।